ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦੇ ਭ੍ਰਿਸ਼ਟ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੇ ਭ੍ਰਿਸ਼ਟ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਦੇ ਹੱਥ ਠੋਕੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਬਲਵਿੰਦਰ ਸਿੰਘ ਖਾਂਦੇਵਾਲਾ, ਜ਼ਿਲ੍ਹਾ ਆਗੂ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀਗੇ ਕਿ ਸਾਰੀਆਂ ਤੁਹਾਡੇ ਲੋਕਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣੀਆਂ ਔਰ ਕਿਤੇ ਵੀ ਧਰਨਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਪਊਗੀ। ਹੁਣ ਝੋਨੇ ਦਾ ਜਿਹੜਾ ਸੀਜ਼ਨ ਆ ਉਹ ਪੀਕ ਤੇ ਹੈ। ਸਰਕਾਰ ਵੱਲੋਂ ਅੱਠ ਘੰਟੇ ਬਿਜਲੀ ਦਾ ਜਿਹੜਾ ਹੈਗਾ ਐਲਾਨ ਕੀਤਾ ਹੋਇਆ ਵੀ ਸਾਰੇ ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਦਿੱਤੀ ਜਾਊਗੀ, ਪਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸਾਡੇ ਮੁਕਤਸਰ ਏਰੀਏ ਦੀ ਜਿਹੜੀ ਬਿਜਲੀ ਹੈ ਉਹ ਕਿਤੇ ਛੱਡਤੀ, ਕਿਤੇ ਬੰਦ ਹੋ ਗਈ, ਕਿਤੇ ਛੱਡਤੀ, ਕਿਤੇ ਬੰਦ ਹੋ ਗਈ। ਕਿਸਾਨ ਜਿਹੜੇ ਆ ਬਹੁਤ ਦੁਖੀ ਹੈ। ਉੱਤੋਂ ਜਿਹੜਾ ਬਾਰਿਸ਼ ਵੀ ਜਿਹੜੀ ਹੈ ਉਹ ਨਹੀਂ ਆਈ, ਕਿਸਾਨ ਦੁਖੀ ਹੋ ਚੁੱਕਿਆ ਹੈਗਾ। ਪਤਾ ਲੱਗਿਆ ਜਦੋਂ ਅਸੀਂ ਦਫ਼ਤਰ ਦੇ ਵਿੱਚ ਗਏ ਹਾਂ ਕਿ ਸਰਕਾਰ ਵੱਲੋਂ ਉੱਤੋਂ ਸਾਡੇ ਕੋਲ ਇੱਕ ਜਿਹੜੀ ਹੈਗੀ ਆ ਉਹ ਕਿਤੋਂ ਸਾਨੂੰ ਪ੍ਰਾਪਤ ਹੋਇਆ ਲੈਟਰ, ਜਿਹੜਾ ਪਟਿਆਲਾ ਦੇ ਅਫਸਰਾਂ ਵੱਲੋਂ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਗਿੱਦੜਬਾਹਾ ਜਿਹੜੀ ਹੈ ਉਹ ਜਿਮਨੀ ਚੋਣ ਹੋਣੀ ਹੈ, ਗਿੱਦੜਬਾਹੇ ਦੀ ਬਿਜਲੀ ਬਿਲਕੁਲ ਬੰਦ ਨਹੀਂ ਹੋਣੀ ਚਾਹੀਦੀ, ਭਾਵੇਂ ਸਾਰਾ ਪੰਜਾਬ ਮਰ ਜੇ। ਅੱਜ ਅਸੀਂ ਇਹਨਾਂ ਅਫਸਰਾਂ ਨੂੰ ਦੱਸਣ ਆਏ ਹਾਂ ਕਿ ਅਸੀਂ ਆਪਦੀ ਬਿਜਲੀ ਹੈ ਜਿਹੜੀ ਉਹ ਚਲਵਾ ਕੇ ਰਹਾਂਗੇ, ਕਿਉਂਕਿ ਸਾਡਾ ਵੀ ਓਨਾ ਹੀ ਹੱਕ ਹੈ ਜਿੰਨਾ ਗਿੱਦੜਬਾਹੇ ਦਾ। ਅਸੀਂ ਵੀ ਪਿੱਛੇ ਇਲੈਕਸ਼ਨ ਕਰਵਾਏ ਹੈ ਤੇ ਹੁਣ ਜਿਹੜਾ ਜਿਮਨੀ ਚੋਣ ਗਿੱਦੜਬਾਹੇ 'ਚ ਹੋ ਰਹੀ ਹੈ ਉਹਦੇ ਸਬੰਧ 'ਚ ਇਹ ਸਾਰੀ ਬਿਜਲੀ ਜਿਹੜੀ ਹੈ ਉਹ ਗਿੱਦੜਬਾਹੇ ਨੂੰ ਸਪਲਾਈ ਕਰ ਰਿਹਾ ਹੈ। ਇਹ ਸਾਡੇ ਕੋਲ ਇੱਕ ਲੈਟਰ ਹੈਗਾ ਜਿਹਦੇ ਤੇ ਉਹਨਾਂ ਨੇ ਆਪਦੇ ਅਫਸਰਾਂ ਨੂੰ, ਪਟਿਆਲੇ ਵਾਲੇ ਆਫੀਸਰਸ ਨੇ ਸੁਨੇਹਾ ਭੇਜਿਆ। ਸੰਘਰਸ਼ ਜਿਹੜਾ ਸਾਡਾ ਲਗਾਤਾਰ ਜਾਰੀ ਰਹੂਗਾ, ਜਿੰਨਾ ਚਿਰ ਸਾਨੂੰ ਅੱਠ ਘੰਟੇ ਜਿਹੜੀ ਹੈ ਉਹ ਬਿਜਲੀ ਨਹੀਂ ਮਿਲਦੀ, ਓਨਾ ਚਿਰ ਅਸੀਂ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ। ਅੱਜ ਬੇਸ਼ੱਕ ਸਾਡੀ ਜਿਹੜੀ ਗਿਣਤੀ ਹੈ ਉਹ ਅਚਾਨਕ ਹੀ ਜਿਹੜਾ ਹੈਗਾ ਇੱਕ ਘੰਟੇ ਦੇ ਮੈਸੇਜ ਤੇ ਅਸੀਂ ਜਿਹੜਾ ਇਕੱਠੇ ਹੋਏ ਆ। ਬੇਸ਼ੱਕ ਇਹ ਲੱਗਦਾ ਹੋਊਗਾ ਇਹਨਾਂ ਨੂੰ ਵੀ ਇਹ ਘੱਟ ਹੈ, ਪਰ ਇੱਥੇ ਜਿਹੜੀਆਂ ਟਰਾਲੀਆਂ ਦੀਆਂ ਟਰਾਲੀਆਂ ਹਰੇਕ ਪਿੰਡ ਚੋਂ ਭਰ ਕੇ ਆਉਣਗੀਆਂ। ਅਸੀਂ ਲਗਾਤਾਰ ਜਿੰਨਾ ਚਿਰ ਵੀ ਇਹ ਸਾਨੂੰ ਪੂਰੀ ਅੱਠ ਘੰਟੇ ਬਿਜਲੀ ਨਹੀਂ ਦੇਣਗੇ ਤੇ ਸਾਡੀਆਂ ਜਿਹੜੀਆਂ ਇਹ ਮੰਗਾਂ ਹੈ ਉਹ ਮੰਨੀਆਂ ਨਹੀਂ ਜਾਣਗੀਆਂ, ਓਨਾ ਚਿਰ ਅਸੀਂ ਲਗਾਤਾਰ ਜਿਹੜਾ ਹੈਗਾ ਆਪਦਾ ਸੰਘਰਸ਼ ਜਾਰੀ ਰੱਖਾਂਗੇ। ਸਾਨੂੰ ਬੇਸ਼ੱਕ ਇਹਦੇ ਵਾਸਤੇ ਕੁਝ ਵੀ ਕਰਨਾ ਪਵੇ।